ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So welcome my YouTube channel Manpreetkaursandhu। ਅੱਜ ਦੇ vlog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਹੈਗੀ ਹੈ ਜੀ ਸੋਲਾਂ ਜਨਵਰੀ। ਸੋ ਅੱਜ ਅਸੀਂ ਫੇਰ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਸੇਵਾ ਕਰਨ ਜਾਵਾਂਗੇ। ਟਾਈਮ ਮੈਨੂੰ ਲੱਗਦਾ ਹੋ ਚੁੱਕਾ ਹੈ, ਦਸ ਵੱਜ ਚੁੱਕੇ ਆ। ਤੇ ਅੱਜ ਸਾਡਾ ਵਾ, ਤੁਹਾਨੂੰ ਪਤਾ ਕਾਰੋਬਾਰ ਆ ਛੋਟਾ ਜਿਹਾ ਇਹ ਟਾਈਲਾਂ ਦਾ, ਉਹ ਸਾਡੇ ਜਿਹੜੇ ਆ ਕੰਮ ਵਾਲੇ ਆ ਉਹ ਅੱਜ ਨਹੀਂ ਆਏ। ਸੋ ਸਾਰਾ ਕੰਮ ਅਸੀਂ ਖੁਦ ਕਰ ਰਹੇ ਹਾਂ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਉਹ
ਕਰਾਂ ਲੇਬਰ ਕਿਹੜੇ ਪਿੰਡ ਦਾ
ਲੋਕ ਤੇ ਪਊਗਾ ਹੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ।
Good morning.
ਗੁੱਡ ਮਾਰਨਿੰਗ ਬੋਲੋ ਪਾਪਾ।
Everybody, good.
ਅੱਜ ਸਾਡੇ ਨਵੇਂ ਨਵੇਂ ਕੰਮ ਵਾਲੇ, ਕੰਮ ਵਾਲੀਆਂ ਆਈਆਂ ਹੋਈਆਂ। ਹੈਲੋ ਜੱਗੇ, ਠੰਡ ਨਹੀਂ ਲੱਗਦੀ ਤੈਨੂੰ? ਇਹਨੇ ਕੋਟੀ ਜੀ ਲਾ ਲਈ ਲੱਗਦੀ। ਇੱਧਰ ਤਾਰ ਵੀ ਜੇ। ਹੋਰ ਕਿੱਦਾਂ ਫਿਰ, ਠੰਡ ਨਹੀਂ ਲੱਗਦੀ ਪਾਪੇ?
ਮੈਂ ਨਾ ਠੰਡ ਗਰਮੀ ਲੱਗਣੀ ਜੀ ਕਰਦਾ ਆ ਵੀ ਲਾ ਦਈਏ ਤੇ ਬੱਚੇ ਨਹਾਈਏ, ਬੰਬੀ ਚੱਲਣ ਡਈ ਆ।
ਤੇ ਬੱਚੇ ਦੇ ਨਹੀਂ।
ਆਹੋ, ਸਾਡੀ ਬੰਬੀ ਵੀ ਆਉਂਦੀ ਆ, ਮੋਟਰ ਚੱਲਣ ਦੀ ਸਾਡੀ। ਤੇ ਅੱਜ ਕੀ ਗੱਲ ਹੋ ਗਈ, ਆਪ ਲੱਗੇ ਜੋ ਸਰਪੰਚ ਸਾਹਿਬ?
ਅੱਜ ਲੇਬਰ ਨਹੀਂ ਆਈ, ਲੇਬਰ ਨਹੀਂ ਆਈ ਤੇ ਇੱਟਾਂ ਲੈਣੀਆਂ ਗਲੀ 'ਚ।
ਓਹ ਅੱਛਾ,
ਤਾਂ ਕਰਕੇ ਫਿਰ ਅੱਜ ਕੰਮ ਫਿਰ ਕੰਮ ਕਰਨ ਕੇ ਫਿਰ ਜਾ ਸਕਦੇ
ਹੂੰ, ਇਹ ਗੱਲ ਹੈਗੀ ਆ। ਕੰਮ ਕਰਨਾ ਮਾੜਾ ਥੋੜਾ ਨਾ ਹੁੰਦਾ, ਕੰਮ ਕਰਨਾ ਚੰਗੀ ਗੱਲ ਹੁੰਦੀ ਪਾਪਾ।
ਬਰੋਬਰ ਤੇ ਕਰਦੇ।
ਪਾਪਾ ਕੱਢੋ।
ਸੋ ਜਿਹੜੇ ਵੀਰ ਭਰਾ ਨੂੰ, ਡੈਡੀ ਦੱਸੋ ਫਿਰ ਡਿਟੇਲ ਚ ਆਪਦੀ ਤੁਹਾਡਾ।
ਜੇ ਨਾ ਜੇ ਕਿਤੇ ਲੇਬਰ ਇੱਟਾਂ ਪਾਉਣ ਵਾਲੀ ਵਿਹਲੀ ਹੋਵੇ ਤੇ ਆ ਸਕਦੀ ਆ, ਲੇਬਰ ਦੀ ਬਹੁਤ ਸਖਤ ਜ਼ਰੂਰਤ ਆ। ਤੇ ਜਿਹੜਾ ਵੀ ਭਰਾ ਜਿਹੜਾ ਲੇਬਰ ਵਾਲਾ ਤੇ ਉਹ ਆ ਸਕਦਾ, ਮੇਰੇ ਨਾਲ ਕੰਟੈਕਟ ਕਰੇ ਚੁਰਾਨਵੇਂ ਛੇ ਚਾਲੀ ਤੇਈ ਜ਼ੀਰੋ ਅਠੱਤੀ ਤੇ।
ਹੂੰ ਹੂੰ ਕੀ ਰੇਟ ਰੂਟ ਆ ਟਾਈਲਾਂ ਦਾ, ਰੇਟ ਦੱਸੋ।
ਪਹਿਲਾਂ ਜੋ ਕਿਸੇ ਨੇ ਦੇਤਾ ਉਹ ਹੀ ਆ, ਖੁੱਲਾ ਹੀ ਬਾਬੇ ਜੋ ਕਿਸੇ ਖੁਸ਼ ਹੋ ਕੇ ਜੋ ਦੇਤਾ ਉਹ ਹੀ।
ਸੱਤ ਨਾ ਬਾਬੇ ਨਾਨਕ,
ਤੇਰਾ ਤੇਰਾ
ਤੇਰਾਂ ਤੇਰਾਂ ਬਾਬੇ ਨਾਨਕ ਵਾਂਗੂ।
ਤੇਰਾ ਤੇਰਾ।
ਠੀਕ ਆ। ਸਾਡਾ ਕੰਮ ਥੋੜਾ ਜਿਹਾ ਰੁਕਿਆ ਹੋਇਆ ਵਾ ਕਿਉਂਕਿ ਠੰਡ ਬੜੀ ਆ ਤੇ ਠੰਡ ਦੇ ਕਰਕੇ ਜਿਹੜੇ ਆ ਥੋੜਾ ਜਿਹਾ ਆਉਣਾ ਮੁਸ਼ਕਲ ਹੈ, ਕਿਉਂਕਿ ਧੁੰਦ ਦੇਖੋ ਕਿੰਨੀ ਧੁੰਦ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੁਛ ਨਹੀਂ ਨਜ਼ਰ ਆ ਰਿਹਾ। ਤੇ ਬੱਚਿਆਂ ਨੂੰ ਸਕੂਲ ਜਾਣਾ ਵੀ ਬਹੁਤ ਮੁਸ਼ਕਲ ਆ, ਇਸ ਕਰਕੇ ਠੰਡ ਦੇ ਕਰਕੇ ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ ਸੀ। ਚਲੋ ਬਾਕੀ ਕਹਿੰਦੇ ਪੇਰੈਂਟਸ ਨਹੀਂ ਵਧਾਉਣੀਆਂ ਚਾਹੀਦੀਆਂ, ਬਟ ਨਹੀਂ, ਕਿਉਂਕਿ ਇੰਨੀ ਧੁੰਦ ਦੇ ਵਿੱਚ ਕੋਈ ਨੁਕਸਾਨ ਹੋ ਜੇ ਫਿਰ ਪਛਤਾਉਣ ਨਾਲੋਂ ਚੰਗਾ ਹੈ ਕਿ ਛੁੱਟੀਆਂ ਹੋ ਵੱਧ ਜਾਣ ਤਾਂ ਬਹੁਤ ਚੰਗੀਆਂ, ਦਸ ਕੁ ਹੋਰ ਵੱਧ ਜਾਣ, ਫਿਰ ਮੌਸਮ ਚੇਂਜ ਹੁੰਦਾ ਹੁੰਦਾ ਹੋ ਜਾਣਾ। ਜਿਹਨੂੰ ਵੀਰ ਭਰਾ ਨੂੰ ਕਿਸੇ ਨੂੰ ਟੈਲ ਦੀ ਜ਼ਰੂਰਤ ਆ, ਸੀਮੈਂਟ ਬਜਰੀ ਦੀ ਜ਼ਰੂਰਤ ਆ, ਜ਼ਰੂਰ ਸੰਪਰਕ ਕਰੋ ਸਾਡੇ ਨਾਲ ਚੁਰਾਨਵੇਂ ਛੇ ਚਾਲੀ ਤੇਈ ਜ਼ੀਰੋ ਅਠੱਤੀ 'ਤੇ। ਠੰਡ ਬਹੁਤ ਜ਼ਿਆਦਾ ਆ, ਸਾਰੇ ਜਾਣੇ ਬਚ ਕੇ ਰਹੋ, ਆਪੋ ਆਪਣੇ ਘਰਾਂ 'ਚ ਰਹੋ ਤੇ ਬੱਚਿਆਂ ਨੂੰ ਕੋਈ ਚੱਕਰ ਨਹੀਂ, ਇੱਕ ਦੋ ਦਿਨ ਨਾ ਸਕੂਲੇ ਭੇਜੋ, ਕੋਈ ਗੱਲ ਨਹੀਂ। ਇਹ ਪਛਤਾਉਣ ਨਾਲੋਂ ਚੰਗਾ ਹੈ ਕਿ ਨਾ ਸਕੂਲ ਭੇਜੋ ਇੱਕ ਦੋ, ਕਿਉਂਕਿ ਠੰਡ ਬਹੁਤ, ਛੋਟੇ ਬੱਚੇ ਕਿੱਦਾਂ ਜਾਣਗੇ ਦੱਸੋ? ਬਹੁਤ ਠੰਡ ਆ, ਬਹੁਤ ਜ਼ਿਆਦਾ ਠੰਡ ਆ। ਆਪਣੇ ਵਰਗਿਆਂ ਨੂੰ ਲੱਗ ਰਹੀ ਆ ਤੇ ਬੱਚਿਆਂ ਤੋਂ ਫਿਰ ਤੁਸੀਂ ਜਾਣਦੇ ਹੋ। ਕਿੰਨਾ ਨਿੱਘਾ ਨਿੱਘਾ ਪਾਣੀ ਆ, ਗਰਮ ਗਰਮ। ਕਣਕ ਨੂੰ ਪਾਣੀ ਲਗਾਇਆ ਹੋਇਆ ਸੀ। ਇੱਧਰ ਸਾਡਾ ਹੈਗਾ ਜਾਮ ਨੂੰ। ਇੱਧਰ ਮੈਂ ਚੱਪਲਾਂ ਪਾਈਆਂ ਵੰਨ ਸੋਨੀਆਂ, ਇੱਧਰ ਪੈਰ 'ਚ ਹੋਰ ਆ, ਇੱਧਰ ਪੈਰ 'ਚ ਹੋਰ ਆ। Mehtab, good morning, good morning, good morning. Phone ਕਿਹਦਾ ਲਿਆ ਹੋਇਆ ਵਾ?
ਦਾਦੀ ਦਾ।
ਦਾਦੀ ਦਾ। ਚਲੋ ਗੁੱਡ ਮਾਰਨਿੰਗ ਬੋਲੋ ਕਿ good morning, have a nice day. ਕਹਿ ਦੋ, ਕਹਿ ਦੋ, ਕਹਿ ਦੋ। ਬੁੱਗੀ, ਕਿੱਥੇ ਜਾਣਾ ਅੱਜ? ਅੱਜ ਕਿੱਥੇ ਜਾਣਾ? ਹੈਗੀ ਨਾ ਸੇਮ ਮੇਰੇ ਵਰਗੀ? ਦੱਸਿਓ ਸਾਰੇ ਜਾਣੇ, ਦੱਸੋ ਕਿੱਥੇ ਜਾਣਾ ਅੱਜ?
ਮੇਲੇ।
ਮੇਲੇ?
मैंने आंखों से देखा, तूने मेरी बात की, मैंने आंखों से देखा, तूने मेरी बात की।
ਕਿਹੜੇ ਮੇਲੇ?
ਮਾਂ ਦਿਲ
हेलो कर दो कोई नु। मैंने आंखों से देखा, तुझे भूत ने हेलो किया।
ਆਖੋ ਨਾ।
ताड़ी दे दो। आंखों से देखा।
ਜੀ ਰੈਡੀ ਆਪਾਂ ਹੋ ਗਏ ਆ ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ। ਤੇ ਸੂਰਜ ਮੱਠਾ ਮੱਠਾ ਨਿਕਲ ਆਇਆ ਤੇ ਮੱਠਾ ਮੱਠਾ ਆਇਆ, ਪਰ ਅੱਖਾਂ 'ਚ ਪੂਰਾ ਵੱਜਦਾ ਪਿਆ, ਪਤਾ ਨਹੀਂ ਕਿਉਂ। ਤੇ ਸੋ ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਤੇ ਉੱਥੇ ਮੱਥਾ ਟੇਕਾਂਗੇ, ਸੇਵਾ ਕਰਾਂਗੇ ਤੇ ਸ਼ਾਮਾਂ ਨੂੰ ਰਾਤ ਨੂੰ ਘਰੇ ਵਾਪਸ ਆਵਾਂਗੇ। ਤੇ ਇਸੇ ਤਰ੍ਹਾਂ ਤੁਸੀਂ ਮੇਰੇ ਵਲੌਗ ਨਾਲ ਜੁੜੇ ਰਹੋ ਤੇ ਵਲੌਗ ਬਹੁਤ ਵਧੀਆ ਹੋਣ ਵਾਲਾ ਵਾ, ਧਾਰਮਿਕ ਹੈ ਕਿਉਂਕਿ ਗੁਰਦੁਆਰਾ ਸਾਹਿਬ ਚੱਲੇ ਆ ਤਾਂ ਗੁਰਦੁਆਰਾ ਗੁਰੂ ਘਰ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਆ ਸਿੱਖ ਫੈਮਲੀਆਂ ਲਈ ਖਾਸ ਕਰਕੇ। ਤੇ ਤੁਸੀਂ ਵੀ ਸਾਰੇ ਜਣੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਿਓ।
ਦੀਦੀ ਨੇ ਜਾਣਾ, ਮੈਂ ਨਹੀਂ।
ਹਾਏ ਹਾਏ, ਤੁਰ ਕੇ ਚੱਲਾਂਗੇ ਮਜ਼ੇ ਨਾਲ।
ਹਾਂ ਹਾਏ, ਇਹ ਵੀ ਲੜਾਈ ਆ।
ਤੇਰੇ ਨਿਆਣੇ ਲੜਦੇ ਬੜੇ।
ਘਰੋਂ ਲੜ ਕੇ ਆਈ ਮਨਜਿੰਦਰ ਆਸ਼ੂ।
ਕੌਣ ਐ ਚੁੱਕੀ ਜਾਂਦੀ?
ਲੜ ਪਈ ਮੇਰੇ ਨਾਲ, ਕਹਿੰਦੀ ਤੇ ਜੀ ਜੇ ਦੀਦੀ ਨੇ ਜਾਣਾ ਫਿਰ ਨਹੀਂ ਮੈਂ ਜਾਣਾ। ਮਨਜਿੰਦਰ ਤੇ ਆ ਲੈਂਦੇ, ਉਹ ਘਰੇ ਆ।
ਸੂਰਜ ਮਾੜਾ ਮਾੜਾ ਨਿਕਲਿਆ ਹੋਇਆ। ਮੰਮੀ ਟੈਂਪੋ ਤੂੰ ਬਹਿ ਜਾ ਘਰੇ। ਸੂਰਜ ਨੇ ਦਰਸ਼ਨ ਦਿੱਤੇ ਹੋਏ ਨੇ। ਕਿੰਨਾ ਟਾਈਮ ਲੱਗ ਗਿਆ, ਆ ਜਾ ਭੈਣਾ। ਬਾਬਾ ਵਿਚਾਰਾ ਬੋਲ ਬੋਲ ਕੇ ਥੱਕ ਗਿਆ। ਹਾਏ ਨੀ, ਠੰਡ ਦੇ ਵਿੱਚ ਅਹ ਖਾਦ ਪਾਉਣੀ ਕਿਹੜੀ ਸੌਖੀ ਹੈ, ਬਹੁਤ ਔਖੀ ਹੈ ਵਿਚਾਰੇ, ਪਤਾ ਨਹੀਂ ਕਿੱਦਾਂ ਪਾਉਂਦੇ ਆ ਨਾ। ਬੜੇ ਪਿੱਛੇ ਰਹਿ ਗਈਆਂ ਵਾ। ਮੰਮੀ ਹੋਣੀ ਅੱਗੇ ਅੱਗੇ ਭੱਜੋ ਜਲਦੀ ਜਲਦੀ।
ਔਰ ਮਾਇਆ ਮਤ ਦੀਆ ਬਿਨ ਗੁਰ ਭਗਤ ਪਦੇ ਘਰ ਦਸਵਾਂ।
ਏਕ ਓੰਕਾਰ ਸਤਿਗੁਰ ਪ੍ਰਸਾਦ। ਜਪ ਕਉਆ ਮੁਖ ਚੁੰਚ ਗਿਆਨ। ਸੁਧਾਰ ਸਵਈਆ ਰਹਾਉ। ਕਾਲ ਅਠਾਰਾ ਚੰਨਾ ਚੰਦਾ।
ਜਨਮ ਮਰਨ ਕੇ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਗੁਰ ਪ੍ਰਸਾਦ ਊਰਧ ਕਮਲ ਵਿਗਾਸਾ।
ਲੀੜਿਆਂ ਦੀ ਸੇਲ ਲੱਗੀ ਹੋਈ ਇੱਧਰ ਤੇ ਵਿਚਾਰੀ ਆ ਕਾਜਲ ਐਵੇਂ ਦੱਬੀ ਹੋਈ ਵਿੱਚ।
ਆ ਜਾ ਕਿਤੇ ਰਜਾਈ ਚ ਨਾ ਪਾਈ ਜਾਂਦੀ ਹੋਵੇ।
ਪ੍ਰਸ਼ਾਦ ਮਿਲਿਆ ਬੀਬੀਆਂ ਨੂੰ ਛਕਣ ਦੀਆਂ, ਛਕ ਲੋ ਛਕ ਲੋ। ਹਾਏ ਕਿੰਨੀ ਧੁੰਦ ਵਾ, ਦਿਖਣ ਨੀ ਕੁੱਕਦੇ ਆ। ਚਲੋ ਚਲੋ ਘਰ ਨੂੰ, ਚਲੋ ਚਲੋ ਚਲੋ।
ਨਹੀਂ ਮੈਂ ਨਹੀਂ। ਕਿਉਂ? ਤੂੰ ਕਿਹਨੇ ਜਾਣਾ? ਮੈਂ ਤੁਰ ਕੇ ਜਾਣਾ।
ਉਹਦੇ ਨਾਲ ਬਹਿ ਕੇ ਚੱਲ।
ਕੋਟ ਫਿਰ ਉਹਨਾਂ ਨੇ ਬਹਿਣਾ ਵਾ। ਨਹੀਂ ਕੱਲੀ ਕਿੱਦਾਂ ਚੱਲ ਠੀਕ ਆ ਤੇ ਤੁਸੀਂ ਮੈਂ ਬਹਿਣਾ ਉਹ ਆਂਟੀ।
ਦੋਵੇਂ ਬਿਠਾ
ਚਲੇ ਗਏ।
ਚਲੋ ਚਲੋ ਜੱਗੇ ਸੇਠ, ਜੱਗੇ ਸੇਠ ਭਜਾਓ।
ਉਹ ਚੱਲ ਕੇ ਗਿਆ ਨਾ ਵੀ।
ਕਿਹੜੇ ਆਂਟੀ?
ਅੰਸ਼ ਚੱਲ ਗਿਆ ਪਿੱਛੇ ਕਰਾ। ਇੱਥੇ ਬਹਿ ਜਾ ਮੰਨੂ ਤੇ ਮੈਂ ਹੀ ਰਹਿ ਗਿਆ ਵਾ। ਅੰਸ਼।
ਗਾੜੀ ਮੰਜੂ ਦੀਦੀ ਆਵੇ ਇੱਧਰ।